ਪਿਛਲੇ ਯਾਰ ਨੌ ਕੁਇੰਟਲ ਏਕੜ ਦਾ ਝਾੜ ਆਇਆ ਸੀਗਾ।
ਨੌ ਕੁਇੰਟਲ ਕਿੱਲੇ ਦਾ।
ਹਾਂਜੀ, ਨੌ ਕੁਇੰਟਲ ਕਿੱਲੇ ਦਾ।
ਹੂੰ
ਕਣਕ ਵਾਲੇ ਵਾਢੇ 'ਚ ਆਪਾਂ ਅਠਾਰਾਂ ਸਤਾਈ ਬੀਜੀ ਸੀ, ਉਹ ਸਤਾਹਠ ਸੌ ਨੂੰ ਲੱਗੀ ਸੀਗੀ।
ਹੂੰ
ਇਹ ਆਪਣੀ ਪਿਛਲੀ ਵਾਰ ਲੱਗੀ ਸੀਗੀ ਜੀ, ਪਿਛਲੇ ਸਾਲ ਬਹੱਤਰ ਸੌ ਨੂੰ ਕੁਇੰਟਲ ਲੱਗੀ ਸੀਗੀ ਜੀ।
ਠੀਕ ਹੈ। ਹੋਰ ਕੁਲਜਿੰਦਰਾ, ਕੀ ਹਾਲ ਆ?
ਠੀਕ ਹੈ, ਵਧੀਆ ਬਾਈ ਲਵਪ੍ਰੀਤ, ਵਧੀਆ।
ਅੱਛਾ, ਤੇ ਆਪਣਾ ਪਿੰਡ ਦੱਸ ਕਿਹੜਾ?
ਪਿੰਡ ਦਲ ਸਿੰਘ ਵਾਲਾ ਜੀ।
ਅੱਛਾ, ਤੇ ਮੂੰਗੀ ਦੀ ਕਿਹੜੀ ਕਿਸਮ ਲਾਈ ਆ?
ਮੂੰਗੀ ਦੀ ਚਾਰ ਸੌ ਚੁਤਾਲੀ ਜੀ।
ਚਾਰ ਸੌ ਚੁਤਾਲੀ ਮੂੰਗੀ ਹੀ ਕਿਉਂ ਲਾਈ ਆ?
ਇਹ ਬਾਈ ਜੀ ਆਪਾਂ ਪੰਜ ਤੋਂ ਸੱਤ ਸਾਲ ਹੋ ਗਏ ਆਲੂਆਂ ਦੀ ਖੇਤੀ ਕਰਦੇ ਆ।
ਠੀਕ ਹੈ।
ਆਲੂ ਬੀਜਣ ਤੋਂ ਬਾਅਦ ਮਤਲਬ ਕਿ ਮਗਰੋਂ ਆਪਾਂ ਆਲੂ ਪੱਟ ਕੇ ਤੇ ਮੂੰਗੀ ਦੀ ਬਿਜਾਈ ਕਰਦੇ ਆ।
ਹੂੰ ਹੂੰ
ਇਹਨੂੰ ਚਾਰ ਸਾਲ ਹੋ ਗਏ ਪਹਿਲਾਂ ਮੂੰਗੀ ਬੀਜਦੇ ਨੂੰ ਆਪਾਂ ਨੂੰ ਚਾਰ ਸੌ ਚੁਤਾਲੀ। ਤੇ ਇਸ ਦਾ ਬਾਈ ਜੀ ਪਿਛਲੇ ਯਾਰ ਨੌ ਕੁਇੰਟਲ ਏਕੜ ਦਾ ਝਾੜ ਆਇਆ ਸੀਗਾ।
ਠੀਕ ਹੈ। ਨੌ ਕੁਇੰਟਲ ਕਿੱਲੇ ਦਾ।
ਹਾਂਜੀ, ਨੌ ਕੁਇੰਟਲ ਕਿੱਲੇ ਦਾ।
ਆਪਣੇ ਕਿਸਾਨ ਵੀਰ ਛੇ ਸੱਤ ਕੁਇੰਟਲ ਨੂੰ ਬਹੁਤ ਮੰਨਦੇ ਆ, ਨੌ ਕੁਇੰਟਲ ਬਹੁਤ ਜ਼ਿਆਦਾ। ਸੱਚੀ ਆਇਆ ਸੀ ਨਾ?
ਹਾਂਜੀ, ਸੱਚੀ ਜੀ, ਨੌ ਕੁਇੰਟਲ ਆਇਆ ਸੀ ਬਾਈ ਜੀ ਪੂਰਾ।
ਠੀਕ ਹੈ, ਤਾਂ ਕਰਕੇ ਇਸ ਵਾਰ ਇਹ ਵੈਰਾਈਟੀ ਲਗਾਈ ਆ।
ਹਾਂਜੀ
ਠੀਕ ਹੈ। ਤੇ ਇੱਕ ਨਾ ਆਪਣੀ ਵੈਰਾਈਟੀ ਦਾ ਰੇਟ ਲੱਗਦਾ ਹੁੰਦਾ, ਪ੍ਰਾਈਵੇਟ ਮੂੰਗੀਆਂ ਵਿਕਦੀਆਂ, ਠੀਕ ਹੈ, ਐਮ ਐਸ ਪੀ ਤੇ ਬਹੁਤ ਘੱਟ ਵਿਕਦੀਆਂ, ਰੇਟ ਦੇ ਵਿੱਚ ਕੋਈ ਅੰਤਰ ਹੋਵੇ?
ਹਾਂਜੀ ਹਾਂਜੀ ਹਾਂਜੀ। ਰੇਟ ਦੇ ਵਿੱਚ ਜੀ ਆਪਾਂ ਦੋ ਪ੍ਰਕਾਰ ਦੀਆਂ ਮੂੰਗੀਆਂ ਬੀਜੀਆਂ ਸੀ।
ਹੂੰ
ਕਣਕ ਵਾਲੇ ਵਾਢੇ 'ਚ ਆਪਾਂ ਅਠਾਰਾਂ ਸਤਾਈ ਬੀਜੀ ਸੀ, ਉਹ ਸਤਾਹਠ ਸੌ ਨੂੰ ਲੱਗੀ ਸੀਗੀ।
ਹੂੰ
ਇਹ ਆਪਣੀ ਪਿਛਲੀ ਵਾਰ ਲੱਗੀ ਸੀਗੀ ਜੀ, ਪਿਛਲੇ ਸਾਲ ਬਹੱਤਰ ਸੌ ਨੂੰ ਕੁਇੰਟਲ ਲੱਗੀ ਸੀਗੀ।
ਠੀਕ ਹੈ। ਇਸ ਵੈਰਾਈਟੀ ਦਾ ਬਹੱਤਰ ਸੌ ਰੁਪਏ ਰੇਟ ਪਤਾ ਕਿਉਂ ਲਗਾ? ਕਿਉਂਕਿ ਇਸ ਦੇ ਦਾਣੇ ਮੀਡੀਅਮ ਹੁੰਦੇ ਆ, ਚਮਕਦਾਰ ਹੁੰਦੇ ਆ, ਜਿਹਦੇ ਕਰਕੇ ਰੇਟ ਦੂਜੀਆਂ ਮੂੰਗੀਆਂ ਦੇ ਮੁਕਾਬਲੇ ਜ਼ਿਆਦਾ ਲੱਗਦਾ, ਜਿਸ ਕਰਕੇ ਇਸ ਵੈਰਾਈਟੀ ਨੂੰ ਆਪਣੇ ਕਿਸਾਨ ਵੀਰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਦੂਜਾ, ਇਸ ਵੈਰਾਈਟੀ ਦੇ ਵਿੱਚ ਕੋਈ ਬਿਮਾਰੀ ਆਈ ਹੋਵੇ? ਲਗਾਤਾਰ ਚਾਰ ਪੰਜ ਸਾਲ ਹੋ ਗਏ ਤੁਹਾਨੂੰ ਲਾਉਂਦੇ ਨੂੰ, ਕੋਈ ਬਿਮਾਰੀ, ਕੋਈ ਪੀਲੀ ਜੀ ਪੈ ਜਾਂਦੀ ਕਈ ਵਾਰੀ?
ਬਿਲਕੁਲ ਵੀ ਨਹੀਂ ਆਈ ਜੀ ਇਹਨੂੰ, ਬਸ ਜਾਣੀ ਕਿ ਸੁੰਡੀ ਦਾ ਅਟੈਕ ਆਉਂਦਾ ਉਹ।
ਬਸ ਉਹ ਤਾਂ ਨਾਰਮਲ ਗੱਲ ਆ, ਹਰੇਕ ਵੈਰਾਈਟੀ 'ਚ ਹੀ ਆਉਂਦਾ ਗਾ।
ਹਾਂਜੀ, ਉਹ ਦੋ ਤੋਂ ਤਿੰਨ ਸਪਰੇਆਂ ਲਾਉਂਦੇ ਆ ਬਸ ਸੁੰਡੀ ਵਾਸਤੇ ਜੀ।
ਠੀਕ ਹੈ। ਹੁਣ ਇਹ ਜਿਹੜੀ ਪੀਲੀ ਜੀ ਪੈ ਜਾਂਦੀ ਹੈ, ਆਪਣੇ ਕਿਸਾਨ ਵੀਰ ਬਹੁਤ ਡਰਦੇ ਯਾਰ ਪੀਲੀ ਜੀ ਹੋ ਗਈ ਮੂੰਗੀ, ਕਿਉਂ ਨਹੀਂ ਆਉਂਦਾ ਇਹਨੂੰ ਪੀਲਾ ਰੋਗ? ਕਿਉਂਕਿ ਇਸ ਦਾ ਜਿਹੜਾ ਬੀਜ ਆ ਸੋਧਿਆ ਸਧਾਇਆ ਮਿਲਦਾਗਾ, ਦੂਜੀਆਂ ਬਿਮਾਰੀਆਂ ਲੜਨ ਦੀ ਸ਼ਕਤੀ ਵੀ ਇਹਦੇ ਵਿੱਚ ਜ਼ਿਆਦਾ ਆ। ਕੋਈ ਹੋਰ ਐਕਸਟਰਾ ਬਿਮਾਰੀ ਆਈ ਹੋਵੇ?
ਬਾਈ ਜੀ ਬਿਲਕੁਲ ਵੀ ਨਹੀਂ ਆਉਂਦੀ ਇਹਦੇ ਵਿੱਚ।
ਠੀਕ ਹੈ। ਤੇ ਝਾੜ ਤੁਸੀਂ ਕਿਸਾਨ ਵੀਰ ਤੋਂ ਸੁਣ ਲਿਆ ਨੌ ਕੁਇੰਟਲ। ਵੈਸੇ ਇਸ ਵੈਰਾਈਟੀ ਦੀ ਵਿਸ਼ੇਸ਼ਤਾ ਕਿ ਇਹ ਬਾਰਾਂ ਕੁਇੰਟਲ ਤੱਕ ਵੀ ਝਾੜ ਦੇ ਸਕਦੇ ਆ ਜੇਕਰ ਮੌਸਮ ਚੰਗਾ ਲੱਗੇ। ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕੋਈ ਦਿੱਕਤ ਆਈ ਹੋਵੇ?
ਦਿੱਕਤ ਜੀ ਗਰਮੀ ਦੇ ਨਾਲ ਆਈ ਤਾਂ ਹੈ, ਪਰ ਇਹਨੂੰ ਬਾਹਲੀ ਜ਼ਿਆਦਾ ਨਹੀਂ ਆਈ, ਯਾਨੀ ਕਿ ਨਾਰਮਲੀ ਆ। ਬਹੁਤ ਵਧੀਆ ਸਾਨੂੰ ਲੱਗਦਾ ਵੀ ਝਾੜ ਐਤਕੀ ਵੀ ਸੱਤ ਤੋਂ ਅੱਠ ਕੁਇੰਟਲ ਔਸਤ ਪਾ ਜੂ ਕਿੱਲੇ ਦੀ।
ਠੀਕ ਹੈ। ਤਾਂ ਦੋਸਤੋ, ਜਿਹੜੀ ਇਹ ਵੈਰਾਈਟੀ ਆ ਪੱਕਣ ਦੇ ਵਿੱਚ, ਜਿਵੇਂ ਆਪਣੇ ਕਿਸਾਨ ਵੀਰਾਂ ਨੇ ਕਣਕ ਵੱਢ ਕੇ ਜ਼ਿਆਦਾਤਰ ਮੂੰਗੀ ਦੀ ਬਿਜਾਈ ਕੀਤੀ ਆ, ਤਾਂ ਉਹ ਸੱਠ ਪੈਂਹਠ ਦਿਨ ਲੈ ਕੇ ਜਾਵੇਗੀ। ਤੇ ਇਹ ਆਲੂਆਂ ਵਾਲਾ ਖੇਤ ਆ, ਇਹ ਵੀ ਹੁਣ ਲਗਭਗ ਪੈਂਹਠ ਸਤਾਹਠ ਦਿਨਾਂ ਦੀ ਮੂੰਗੀ ਆ, ਤੇ ਦਾਣੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪੱਕ ਚੁੱਕੀ ਹੈ, ਤੇ ਝਾੜ ਤੁਸੀਂ ਕਿਸਾਨ ਵੀਰ ਦੇ ਮੂੰਹੋਂ ਸੁਣ ਹੀ ਲਿਆ। ਇੱਕ ਕੁਲਜਿੰਦਰ, ਤੁਸੀਂ ਇਹਨੂੰ ਕੰਬਾਈਨ ਨਾਲ ਹੀ ਕੱਟਦੇ ਹੋ?
ਹਾਂਜੀ, ਕੰਬਾਈਨ ਨਾਲ ਕੱਟਦੇ ਜੀ।
ਤੇ ਇੱਕ ਨਾ ਆਪਣੇ ਆਮ ਮੂੰਗੀ ਦੇ ਕਿਸਮਾਂ ਸਮੱਸਿਆ ਆਉਂਦੀ ਹੈ, ਫਲੀਆਂ ਬਹੁਤ ਝੜਦੀਆਂ, ਇਹਦੀਆਂ ਕਿੰਨੇ ਕੁ ਝੜਦੀਆਂ?
ਇਹਦੀ ਬਿਲਕੁਲ ਵੀ ਨਹੀਂ ਝੜਦੀ ਜੀ ਫਲੀ ਬਹੁਤ।
ਠੀਕ ਆ। ਤਾਂ ਦੋਸਤੋ, ਤੁਹਾਡੀ ਇਹ ਸਮੱਸਿਆ ਦਾ ਹੱਲ ਵੀ ਹੋ ਗਿਆ, ਫਲੀ ਵੀ ਨਹੀਂ ਝੜਦੀ, ਝਾੜ ਵੀ ਚੰਗਾ ਹੁੰਦਾ, ਕੰਬਾਈਨ ਨਾਲ ਵੀ ਕੱਟ ਸਕਦੇ ਆਂਗੇ, ਤੇ ਰਹਿੰਦਾ ਖੁੰਦਾ ਘੱਟ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਕੁਲਜਿੰਦਰ, ਇਹ ਕਿੰਨੇ ਦਿਨਾਂ ਦੀ ਮੂੰਗੀ ਹੋ ਗਈ ਆਪਣੀ?
ਇਹ ਜੀ ਅੱਜ ਅਠਾਹਠ ਦਿਨਾਂ ਦੀ ਮੂੰਗੀ ਹੋ ਗਈ।
ਠੀਕ ਹੈ, ਅਠਾਹਠ ਦਿਨਾਂ ਦੀ ਮੂੰਗੀ ਪੱਕ ਕੇ ਤਿਆਰ ਆ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।